ਚੋਣਾਂ ਦਾ ਦੌਰ ਹੈ ਤੇ ਇਸ ਮੌਕੇ ਹਰ ਲੀਡਰ ਲੋਕਾਂ ਦੇ ਨੇੜੇ ਹੈ। ਆਪਣੀਆਂ ਰੈਲੀਆਂ ਤੇ ਚੋਣ ਪ੍ਰਚਾਰ ਦੌਰਾਨ ਲੋਕਾਂ ਨੂੰ ਲੀਡਰ ਹੱਲਾਸ਼ੇਰੀ ਦੇ ਕੇ ਨਾਲ ਲੈ ਜਾਂਦੇ ਨੇ। ਜੇਕਰ ਤੁਹਾਨੂੰ ਵੀ ਕੋਈ ਲੀਡਰ ਚੋਣ ਪ੍ਰਚਾਰ ਜਾਂ ਫਿਰ ਕਿਸੇ ਰੈਲੀ ਦੇ ਵਿੱਚ ਬੁਲਾਵੇ ਤਾਂ ਜਾਣ ਤੋਂ ਪਹਿਲਾਂ ਬੈੱਡ ਤੇ ਪਏ ਇਸ ਮੁੰਡੇ ਨੂੰ ਧਿਆਨ ਨਾਲ ਦੇਖ ਲਓ ਤੇ ਇਸ ਦੀ ਗੱਲ ਨੂੰ ਸੁਣ ਕੇ ਜਾਇਓ। ਬਾਅਦ ਦੇ ਵਿੱਚ ਹੀ ਜਾਣ ਦਾ ਫੈਸਲਾ ਲਿਓ, ਕਿਉਂਕਿ ਇਹ ਮੁੰਡਾ ਬਠਿੰਡਾ ਤੋਂ ਕਾਂਗਰਸ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਹੋਰਾਂ ਦੇ ਚੋਣ ਪ੍ਰਚਾਰ ਵਿੱਚ ਗਿਆ ਸੀ। ਗਿਆ ਤਾਂ ਚੰਗਾ ਭਲਾ ਸੀ, ਪਰ ਹੁਣ ਇਹ ਮੁੰਡਾ ਹਸਪਤਾਲ ਦੇ ਬੈੱਡ ਤੇ ਪਿਆ। ਹੁਣ ਅੱਗੇ ਸੁਣੋ ਕਿਵੇਂ ਇਸ ਮੁੰਡੇ ਨੂੰ ਲੀਡਰਾਂ ਦੇ ਪਿੱਛੇ ਜਾਣਾ ਮਹਿੰਗਾ ਪੈ ਗਿਆ।
ਉਸ ਨਹੀਂ ਜੀ, ਡੋਰ ਟੂ ਡੋਰ ਕਰਦੇ ਹਾਂ ਅਸੀਂ, ਠੀਕ ਹੈ, ਜੀਤ ਮਹਿੰਦਰ ਸਿੰਘ ਸਿੱਧੂ ਜੀ ਕਾਂਗਰਸ ਪਾਰਟੀ ਵੱਲੋਂ। ਤੇ ਡੋਰ ਟੂ ਡੋਰ ਕਰਦੇ ਹੋਏ ਢਾਈ ਵੀ ਪਿੰਡ ਹੈਗਾ, ਉੱਥੇ ਅਸੀਂ ਡੋਰ ਟੂ ਡੋਰ ਵਾਸਤੇ ਘਰਾਂ 'ਚ ਵੋਟ ਮੰਗਣ ਗਏ ਸੀ। ਤੇ ਜਦੋਂ ਆਮ ਪਾਰਟੀ ਦੇ ਕੋਈ ਬੰਦੇ ਸੀਗੇ, ਉਹਨਾਂ ਘਰੇ ਅਸੀਂ ਗਏ ਤਾਂ ਉਹਨਾਂ ਨੇ ਉਹਨਾਂ ਨੂੰ ਪੋਸਟਰ ਫੜਾਇਆ। ਉਹਨਾਂ ਨੇ ਪਹਿਲਾਂ ਪੋਸਟਰ ਫਾੜਤਾ, ਫਿਰ ਮੈਨੂੰ ਧੱਕਾ ਧੁੱਕਾ ਦਿੱਤਾ ਜੀ, ਇੱਕ ਦੋ ਥੱਪੜ ਥੁੱਪੜ ਮਾਰੇ। ਤੇ ਬਾਅਦ 'ਚ ਜੀ ਅਸੀਂ ਜਦੋਂ ਚੱਲੇ, ਉਹ ਬੰਦੇ ਨੇ ਕਹੀ ਕਹੀ ਸਿੱਟੀ ਸਾਡੇ ਪਿੱਛੇ, ਠੀਕ ਹੈ। ਸਾਡੇ ਨਾਲ ਇੱਕ ਲੇਡੀ ਸੀ, ਉਹਦੇ ਕਹੀ ਲੱਗ ਜਾਣੀ ਸੀ ਪਰ ਉਹ ਬਚ ਗਈ, ਉਹ ਭੱਜ ਗਈ। ਉਹ ਉੱਥੋਂ ਅਸੀਂ ਭੱਜ ਕੇ ਥੋੜੇ ਅੱਗੇ ਆਏ ਤਾਂ ਉਹ ਪਿੱਛੋਂ ਲੈ ਕੇ ਸਕੂਟੀ ਲੈ ਕੇ ਡਾਂਗ ਲੈ ਕੇ ਫੇਰ ਆ ਗਿਆ। ਫਿਰ ਉਹ ਸੋਟੀ ਲੈ ਕੇ ਮੇਰੇ ਮਾਰਨ ਲੱਗਿਆ ਤੇ ਮੈਂ ਅੱਗੇ ਹੱਥ ਕੀਤਾ ਤਾਂ ਹੱਥ ਤੇ ਵੱਜੀ ਮੇਰੇ ਸੋਟੀ, ਹੱਥ ਤੇ ਵੱਜੀ ਸਾਹਿਬ, ਠੀਕ ਹੈ, ਹੱਥ ਤੇ ਵੱਜੀ।
ਕਿੱਥੇ ਵੱਜੀ?
ਉਹ ਤੋਂ ਬਾਅਦ ਜੀ ਪਿੰਡ ਦੇ ਦੋ ਚਾਰ ਬੰਦੇ ਆ ਗਏ, ਉੱਥੇ ਹੱਥਾਪਾਈ ਹੋ ਗਈ। ਸਾਡੀ ਕੁੜੀ ਸੀਗੀ ਸਾਡੇ ਨਾਲ, ਉਹਦੇ ਲੱਤ ਲੁੱਤ ਮਾਰੀ ਉਹਨੇ ਜਦੋਂ ਵਿਚਾਲੇ ਆਈ ਕੁੜੀ, ਠੀਕ ਹੈ।
ਕੁੜੀ ਦੇ ਵੀ ਸੱਟ ਲੱਗੀ ਆ?
ਹਾਂਜੀ, ਕੁੜੀ ਤੇ ਪੇਟ ਦੇ ਢਿੱਡ ਤੇ ਮਾਰੀ ਉਹਨੇ, ਲੱਤ ਮਾਰੀ ਸੀਗੀ, ਢਿੱਡ ਦਰਦ ਕਰਦਾ ਕੁੜੀ ਦਾ।
ਪੈਰ ਚ ਲੱਤਾਂ ਮਾਰੀ?
ਹਾਂਜੀ, ਮੇਰੇ ਵੀ ਇੱਕ ਦੋ ਲੱਤਾਂ ਮਾਰੀਆਂ ਸੀ ਉਹਨੇ। ਦੋ ਚਾਰ ਪਿੰਡ ਦੇ ਬੰਦੇ ਆ ਕੇ ਟਰੈਕਟਰ ਟਰੂਕਟਰ ਲੈ ਕੇ ਉਹਨਾਂ ਨੇ ਸਾਨੂੰ ਛੁਡਾਤਾ ਉੱਥੇ। ਬਾਅਦ ਚ ਉਹ ਘਰੇ ਚੱਲ ਗਿਆ ਸੀ। ਬਾਅਦ ਚ ਪੁਲਿਸ ਵੀ ਆ ਗਈ ਸੀ ਤੇ ਪਿੰਡ ਦਾ ਮੈਂਬਰ ਵੀ ਆ ਗਿਆ ਸੀ, ਸਾਰੇ ਆ ਗਏ ਸੀ।
ਤੇ ਤੁਹਾਡੇ ਹੱਕ ਦੇ ਵਿੱਚ ਤੁਹਾਡੇ ਪੂਰੇ ਲੀਡਰਾਂ ਨਾਲ ਕੋਈ ਗੱਲਬਾਤ ਕੀਤੀ?
ਹਾਂਜੀ, ਹੋਈ ਜਾਂਦੀ ਹੈ ਗੱਲ, ਉਹਦਾ ਕਰਾਈ ਜਾਂਦੇ ਕੰਮ ਬਾਈ, ਚੱਲੀ ਜਾਂਦੀ ਹੈ ਉਹ।
ਠੀਕ ਹੈ। ਉਸ ਬਾਰੇ ਕੀ ਕਹਿੰਦੇ?
ਉਹ ਤਾਂ ਜੀ ਹੁਣ ਲੈ ਕੇ ਗਏ ਆ ਬਿਆਨ, ਅੱਗੇ ਦੇਖੋ ਕੀ ਹੁੰਦਾ।
ਬਿਆਨ ਲੈ ਕੇ ਚਲੇ ਗਏ?
ਹਾਂਜੀ।
ਅਸੀਂ ਸਰਦਾਰ ਜੀਤ ਮਹਿੰਦਰ ਸਿੰਘ ਸਰਦਾਰ ਦੇ ਚੋਣ ਪ੍ਰਚਾਰ ਲਈ ਬਠਿੰਡੇ ਤੋਂ ਐਸੇ ਮਾਨਸਾ ਦੇ ਭਿੱਖੀ ਪਿੰਡ ਕੋਲੇ ਨਾਲ ਟਹਿਲੇ ਵਾਲਾ ਪਿੰਡ ਸੀ, ਉੱਥੇ ਚੁਣਾਵ ਪ੍ਰਚਾਰ ਕਰ ਰਹੇ ਸੀ। ਕੋਈ ਦਸ ਕੁ ਮੁੰਡੇ ਸੀਗੇ ਸਾਡੇ, ਕੁੜੀਆਂ ਪੰਜ ਕੁੜੀਆਂ ਸੀ, ਪੰਜ ਕੁ ਮੁੰਡੇ ਸੀ।
ਅੱਛਾ, ਇਹ ਕਿੱਥੋਂ ਆਏ ਨੇ?
ਇਸ ਬਠਿੰਡੇ ਤੋਂ ਸਰਜੀਤ ਸਰਦਾਰ ਜੀਤ ਮਹਿੰਦਰ ਦਾ ਮੈਂ ਮਿੱਤਰ ਹਾਂ।
ਓਕੇ।
ਇਹ ਮੇਰੇ ਮੁੰਡੇ ਲਏ ਹੋਏ ਨੇ, ਮੇਰੇ ਮੇਰੇ ਨਾਲ ਆਏ ਸੀ।
ਓਕੇ, ਵਰਕਰ ਨੇ ਤੁਹਾਡੇ ਨਾਲ?
ਹਾਂ, ਵਰਕਰ ਸੀ ਨਾਲ। ਉਹ ਅਸੀਂ ਚੁਣਾਵ ਪ੍ਰਚਾਰ ਕਰਨ ਗਏ ਸੀ ਤੇ ਉੱਥੇ ਮੈਂ ਤਾਂ ਜਾਣਦਾ ਨਹੀਂ, ਉਹ ਪਿੰਡ ਦਾ ਇੱਕ ਮੁੰਡਾ ਕੋਈ ਆਹ ਕਹਿ ਕੇ ਗਲ ਪੈ ਗਿਆ ਕਿ ਜੀ ਤੁਸੀਂ ਕਾਂਗਰਸ ਦਾ ਪ੍ਰਚਾਰ ਕਰੀਏ, ਸਾਡੇ ਘਰੇ ਕਿਵੇਂ ਆ ਗਏ? ਮੈਂ ਸਰ ਸਾਡਾ ਤਾਂ ਹ- ਵੋਟ ਮੰਗਣ ਦਾ ਹੱਕ ਹੈ, ਦਿਓ ਨਾ ਦਿਓ ਤੁਹਾਡੀ ਮਰਜ਼ੀ ਹੈ, ਵੋਟ ਸਭ ਦਾ ਹੱਕ ਹੈ ਮੰਗਣ ਦਾ, ਅਸੀਂ ਵੋਟ ਮੰਗਣਾ, ਕੋਈ ਚੋਰ ਤਾਂ ਹੈ ਨਹੀਂ। ਉਹ ਐਵੇਂ ਕਰਕੇ ਕੁੜੀਆਂ ਦੇ ਗਲ ਪੈ ਗਿਆ, ਕਿਸੇ ਦੇ ਕੋਈ ਕੁੜੀ ਦੀ ਲੱਤ ਮਾਰੀ, ਕਿਸੇ ਦੇ ਡਾਂਗਾ ਮਾਰੀ, ਇੱਕ ਦੋ ਮੁੰਡੇ ਦੇ ਲੱਗੀ, ਕੁੜੀ ਦੇ ਵੀ ਲੱਗੀ, ਢਿੱਡ ਤੇ ਲੱਤਾਂ ਲੁੱਤਾਂ ਮਾਰੀਆਂ। ਉਹ ਰੌਲਾ ਜਿਹਾ ਪਿਆ ਉੱਥੇ। ਪੁਲਿਸ ਨੂੰ ਅਸੀਂ ਕਹਿਤਾ ਸੀ, ਭਿੱਖੀ ਜਿਹੜਾ ਚੌਕੀ ਹੈ ਉੱਥੇ ਅਸੀਂ ਐਪਲੀਕੇਸ਼ਨ ਦੇ ਕੇ ਆਏ ਹਾਂ। ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ। ਸਾਨੂੰ ਯਕੀਨ ਹੈ ਪੂਰਾ ਵੀ ਸਾਨੂੰ ਇਨਸਾਫ ਮਿਲੇਗਾ।
ਅੱਛਾ, ਕਿੰਨੇ ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ?
ਦੋਵਾਂ ਦੇ ਸਰ, ਇੱਕ ਕੁੜੀ ਦੇ ਤੇ ਇੱਕ ਮੁੰਡੇ।
ਕਿੱਥੇ ਕਿੱਥੇ ਸੱਟਾਂ ਵੱਜੀ ਜੀ?
ਇੱਕ ਤਾਂ ਹੱਥ ਦੇ ਮੁੰਡੇ ਦੇ ਕੋਈ ਡਾਂਗ ਵੱਜੀ ਹੈ।
ਅੱਛਾ ਜੀ।
ਇੱਥੋਂ ਹੱਥ ਜਿਹੜਾ ਫ੍ਰੈਕਚਰ ਹੋ ਗਿਆ, ਅੰਗੂਠਾ ਇਹ ਹੱਥ ਦਾ ਫ੍ਰੈਕਚਰ ਹੋ ਗਿਆ। ਇੱਕ ਕੁੜੀ ਦੇ ਢਿੱਡ 'ਚ ਵੱਜੀ ਜੋ ਉਹਦੀ ਹਜੇ ਰਿਪੋਰਟ ਆਈ ਨਹੀਂ ਵੀ ਉਹਦਾ ਕੀ ਆਉਂਦਾ, ਉਹ ਰਿਪੋਰਟ ਕੋਈ ਸ਼ਾਮ ਤੱਕ ਆਊਗੀ।
ਅਮ ਤੁਸੀਂ ਆਪਣੇ ਸੀਨੀਅਰ ਲੀਡਰਾਂ ਨਾਲ ਗੱਲਬਾਤ ਕੀਤੀ ਕੋਈ?
ਬਿਲਕੁਲ ਸਰ, ਅਸੀਂ ਸਰਦਾਰ ਜੀਤ ਮਹਿੰਦਰ ਜੀ ਨਾਲ ਗੱਲ ਵੀ ਕੀਤੀ। ਇੱਥੋਂ ਦੇ ਜਿਹੜੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਮਾਈਕਲ ਜੀ ਗੋਗੇਵਾਲ, ਹਾਂ, ਉਹਨੂੰ ਅਸੀਂ ਗੱਲ ਕੀਤੀ, ਉਹ ਮੌਕੇ ਤੇ ਪਹੁੰਚ ਗਏ ਸੀ, ਮਾਈਕਲ ਜੀ ਪਹੁੰਚ ਗਏ ਸੀ ਤੇ ਉੱਥੋਂ ਜਿਹੜੇ ਕਾਂਗਰਸ ਦੇ ਉੱਥੋਂ ਹਲਕਾ ਪ੍ਰਧਾਨ ਨੇ ਉਹ ਵੀ ਉੱਥੇ ਪਹੁੰਚ ਗਏ ਸੀ ਥਾਣੇ ਤੇ ਪੁਲਿਸ ਵੀ ਮੌਕੇ ਤੇ ਫੋਨ ਕਰਦੇ ਨਾਲ ਹੀ ਪਹੁੰਚ ਗਈ ਸੀ ਤੇ ਦਸ ਕੁ ਮਿੰਟਾਂ ਬਾਅਦ।
ਬਹੁਤ ਬਹੁਤ।
ਤੇ ਹੁਣ ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ। ਉਹ ਸਾਨੂੰ ਭਰੋਸਾ ਹੀ ਹੈ ਵੀ ਪੁਲਿਸ ਇਨਸਾਫ ਸਾਨੂੰ ਜ਼ਰੂਰ ਦਿਵਾਊਗੀ। ਪੰਜਾਬ ਪੁਲਿਸ ਸਾਨੂੰ ਰੱਬ ਵਰਗਾ ਭਰੋਸਾ ਹੈ।
ਦਰਅਸਲ ਮਾਨਸਾ ਦੇ ਪਿੰਡ ਡੈਪਿਆਈ ਦੇ ਵਿੱਚ ਕਾਂਗਰਸ ਵਰਕਰਾਂ ਤੇ ਹਮਲਾ ਕੀਤਾ ਗਿਆ। ਸਹਿਜਪ੍ਰੀਤ ਸਿੰਘ ਹੋਰਾਂ ਨੇ ਦੱਸਿਆ ਕਿ ਚੋਣ ਪ੍ਰਚਾਰ ਦੌਰਾਨ ਸਾਡੇ ਮੁੰਡੇ ਕੁੜੀਆਂ ਨੂੰ ਪਿੰਡ ਦੇ ਹੀ ਮੁੰਡਿਆਂ ਵੱਲੋਂ ਕੁੱਟਿਆ ਗਿਆ, ਜਿਸ ਦੀ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।